ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਅੱਜ ਤੁਹਾਡੇ ਵਾਸਤੇ। ਅੱਜ ਦੀ ਜਿਹੜੀ ਕਲੈਕਸ਼ਨ ਰਹੇਗੀ ਉਹ ਸਾਰੇ ਮਿਕਸ ਸਟੱਫ ਰਹਿਣਗੇ। ਇਹਦੇ ਵਿੱਚ ਅਸੀਂ ਤੁਹਾਨੂੰ ਕਾਟਨ ਵੀ ਦਵਾਂਗੇ ਤੇ ਮਸਲੀਨ ਦੇ ਹੋਣਗੇ, ਔਰਗੈਂਜ਼ਾ ਦੇ, ਸਿਲਕ ਦੇ, ਹਰ ਇੱਕ ਤਰ੍ਹਾਂ ਦੇ ਸੂਟ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਜਿਹੜੇ ਸੂਟ ਸੀਗੇ ਆਪਣੇ ਮਤਲਬ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਵਾਲੇ, ਅੱਜ ਅਸੀਂ ਤੁਹਾਨੂੰ ਸਾਰੀ ਬੱਤੀ ਸੌ ਪ੍ਰਾਈਸ ਦੇ ਵਿੱਚ ਦਵਾਂਗੇ ਜੀ। ਬੱਤੀ ਸੌ ਦਾ ਸੂਟ ਹੋਏਗਾ। ਕਾਫੀ ਜ਼ਿਆਦਾ ਡਿਸਕਾਊਂਟ ਲਗਾਏ ਅਸੀਂ ਇਹਨਾਂ ਸੂਟਾਂ ਦੇ ਉੱਪਰ, ਕਿਉਂਕਿ ਇੱਕ ਤਾਂ ਕਾਟਨ ਦੇ ਆ ਤੇ ਇੱਕ ਜਦੋਂ ਅਸੀਂ ਹੁਣ ਉਧਰ ਐਗਜ਼ੀਬਿਸ਼ਨ ਲਗਾਈ ਸੀਗਾ, ਉਹਨਾਂ ਵਿੱਚੋਂ ਇੱਕ ਇੱਕ ਦੋ ਦੋ ਪੀਸ ਪਏ ਆ, ਤਾਂ ਉਹ ਵਾਲੇ ਅਸੀਂ ਹੁਣ ਸਟਾਕ ਕਲੀਅਰ ਕਰ ਰਹੇ ਹਾਂ। ਤੇ ਬੁਕਿੰਗ ਲਈ ਨੰਬਰ ਹੈਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਹੈ, ਤੁਸੀਂ ਖੁਦ ਦੇਖ ਲੋਗੇ ਜੀ। ਇਹ ਹੈਗਾ ਆਪਣਾ ਅੱਜ ਦਾ ਫਰਸਟ ਸੂਟ, ਇਹ ਹੈਗਾ ਪਿਓਰ ਮਸਲੀਨ ਤੇ ਤੇ ਸਾਰੀ ਹੀ ਕਲੈਕਸ਼ਨ ਬ੍ਰਾਂਡਡ ਰਹੇਗੀ। ਠੀਕ ਹੈ ਜੀ। ਮਸਲੀਨ ਦਾ ਸੂਟ ਆ, ਬਹੁਤ ਪਿਆਰਾ। ਇਹਨੂੰ ਲੇਸਿਸ ਲਗਾ ਕੇ ਬਣਾਇਆ ਹੋਇਆ। ਲੇਸ ਵੀ ਇਹਦੇ ਨੀਚੇ ਵੈਸੇ ਤੁਹਾਨੂੰ ਮਸਲੀਨ ਕਰਕੇ ਲਾਈਨਿੰਗ ਲਗਾਉਣੀ ਪਏਗੀ, ਕਿਉਂਕਿ ਇਹ ਕਰੇਪ ਮਸਲੀਨ ਆ, ਮਤਲਬ ਕਰੇਪ ਵਾਲੀ ਲੁੱਕ ਦਿੰਦੀ ਹੈ ਜਿਹੜੀ ਇਹ ਮਸਲੀਨ ਹੈ। ਇੱਕ ਕਾਟਨ ਮਸਲੀਨ ਹੁੰਦੀ ਆ। ਇਹ ਸਾਰੇ ਨੀਚੇ ਮਸ਼ੀਨੀ ਵਰਕ ਹੋਇਆ ਹੋਇਆ ਤੇ ਇਹ ਹੈਗਾ ਜੀ ਇਹਦੇ ਪੌਂਚਿਆਂ ਦੇ ਉੱਪਰ ਵਰਕ। ਠੀਕ ਹੈ ਜੀ। ਆਫ ਵਾਈਟ ਕਲਰ ਦੀ ਸਲਵਾਰ ਆ, ਪੌਂਚਿਆਂ ਤੇ ਹੈਗਾ ਵਰਕ। ਤੇ ਦੁਪੱਟਾ ਦਿਖਾਉਂਦੇ ਆ ਤੁਹਾਨੂੰ। ਇਹ ਹੈਗਾ ਜੀ ਰਾਮਟੈਕਸ ਬ੍ਰਾਂਡ ਦਾ ਸੂਟ। ਦੁਪੱਟਾ ਜਿਹੜਾ ਉਹ ਵੀ ਤੁਹਾਨੂੰ ਮਸਲੀਨ ਤੇ ਮਿਲੇਗਾ। ਬਹੁਤ ਪਿਆਰਾ ਪੈਚ ਵਰਕ ਕੀਤਾ ਹੋਇਆ ਦੁਪੱਟੇ ਤੇ। ਇਹ ਦੇਖੋ, ਇਹ ਪੈਚਿੰਗ ਹੋਈ ਵੀ ਆ, ਲੱਗਦਾ ਜਿਵੇਂ ਪ੍ਰਿੰਟ ਹੁੰਦਾ ਪਰ ਹੈਗਾ ਇਹ ਪੈਚ ਵਰਕ ਹੈ। ਬਹੁਤ ਸੋਹਣੀ ਫਿਨਿਸ਼ਿੰਗ ਹੈ ਦੁਪੱਟੇ ਦੀ। ਇਦਾਂ ਰਹੇਗਾ ਜੀ ਦੁਪੱਟਾ ਸਾਰਾ, ਥ੍ਰੀ ਡੀ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਤੇ ਪ੍ਰਾਈਸ ਹੈਗਾ ਸੂਟ ਦਾ ਬੱਤੀ ਸੌ। ਤੁਸੀਂ ਅੱਜ ਦੀ ਵੀਡੀਓ 'ਚ ਜਿਹੜਾ ਵੀ ਮਰਜ਼ੀ ਸੂਟ ਲੈ ਲਓ ਬੱਤੀ ਸੌ ਦਾ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਪਿਓਰ ਸ਼ਫੋਨ ਦੇ ਸੂਟ ਆ ਜੀ, ਚਨੌਨ ਸ਼ਫੋਨ ਦੇ ਸੂਟ। ਇਹ ਹੈਗੇ ਨੇ ਚਨੌਨ ਸ਼ਫੋਨ ਦੇ ਸੂਟ, ਬਹੁਤ ਸੋਹਣੀ ਫਿਟਿੰਗ ਆਂਦੀ ਆ। ਕਿਸੇ ਵੀ ਫੰਕਸ਼ਨ 'ਚ ਪਾ ਲਓ, ਕਿਸੇ ਵੀ ਮੌਸਮ ਦੇ ਵਿੱਚ ਪਾ ਲਓ, ਬਹੁਤ ਸੋਹਣੀ ਲਾਈਟ weight look ਦੇ ਸੂਟ ਨੇ। ਸਾਰਾ ਹੀ ਹਾਈਲਾਈਟ ਕੀਤਾ ਹੋਇਆ ਜੀ ਤਿੱਲੇ ਵਰਕ ਦੇ ਨਾਲ, ਸਿੱਪੀ ਦੇ ਨਾਲ। ਮੇਨ ਹੈਗਾ ਇਹਦਾ ਫਰੰਟ ਬੈਕ ਸਾਰਾ ਹੀ ਵਰਕ ਵਾਲਾ ਰਹੂਗਾ। ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਸਿਲਕ ਦੀ ਸਲਵਾਰ ਮਿਲ ਜਾਏਗੀ ਤੇ ਔਰਗੈਂਜ਼ਾ ਦਾ ਮਿਲੇਗਾ ਜੀ ਦੁਪੱਟਾ। ਪੰਤਾਲੀ ਸੌ ਵਾਲੇ ਸੂਟ ਨੇ ਇਹ। ਇਹਦੇ ਵਿੱਚ ਅਸੀਂ ਤੁਹਾਨੂੰ ਔਰਗੈਂਜ਼ਾ ਦੇ ਵੀ ਦਿਖਾਉਂਦੇ ਹੁੰਦੇ ਆ ਸੂਟ, ਤੇ ਅੱਜ ਇਹ ਸ਼ਫੋਨ ਦੇ ਆ। ਸਾਰੇ ਦੁਪੱਟੇ ਦੇ ਵਿੱਚ ਸਿੱਪੀ ਦਾ ਕੰਮ ਹੋਇਆ ਹੋਇਆ, ਔਰਗੈਂਜ਼ਾ ਦਾ ਦੁਪੱਟਾ ਤੇ ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਪ੍ਰਾਈਸ ਸੇਮ ਹੈ ਜੀ ਬੱਤੀ ਸੌ। ਇਹ ਹੈਗੇ ਦੀ ਕਲਰ ਆਪਸ਼ਨ।
ਇਹਦੇ ਵਿੱਚ ਦੁਪੱਟੇ 'ਚ ਸਿੱਪੀ ਥੋੜ੍ਹੀ ਜਿਹੀ ਛੋਟੀ ਆ ਗਈ ਵਿਦ ਥ੍ਰੈਡ ਵਰਕ ਦੇ ਨਾਲ। ਇਹ ਨੈਕਸਟ ਕਲਰ ਆ ਜੀ, ਠੀਕ ਹੈ। ਕਲਰ ਵੀ ਬਹੁਤ ਸੋਹਣਾ, ਬਲੈਕਿਸ਼ ਮੈਰੂਨ ਜਿਹਾ ਸ਼ੇਡ ਹੁੰਦਾ ਜਿਹੜਾ, ਉਹ ਵਾਲਾ ਕਲਰ ਆ। ਬਹੁਤ ਪਿਆਰੇ ਪੀਸ ਆ ਤੇ ਇੱਕ ਕਲਰ ਤੁਹਾਨੂੰ ਮਿਲ ਜੇਗਾ ਇਹ ਵਾਲਾ। ਇਹਦੇ ਵਿੱਚ ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਬਹੁਤ ਸੋਹਣੇ ਆ। ਲਾਸਟ ਪੀਸ ਦਿੰਨੇ ਆ ਜੀ। ਇਹ ਪੀਸ ਸੀਗਾ ਅਠੱਤੀ ਸੌ ਦਾ, ਔਰਗੈਂਜ਼ਾ ਦੇ ਉੱਪਰ ਆ। ਸੇਮ ਹੀ ਪੀਸ ਦੇ ਵਿੱਚ ਅਸੀਂ ਤੁਹਾਨੂੰ ਕਾਟਨ ਦਾ ਵੀ ਦਿੱਤਾ ਸੀਗਾ, ਸੇਮ ਡਿਜ਼ਾਈਨ ਦੇ ਵਿੱਚ ਮਸਲੀਨ ਕਾਟਨ ਤੇ ਦਿੱਤਾ ਸੀ, ਰਾਮਟੈਕਸ ਬ੍ਰਾਂਡ ਦਾ ਸੀਗਾ। ਤੇ ਲਾਸਟ ਪੀਸ ਆ ਜੀ, ਔਰਗੈਂਜ਼ਾ ਦੇ ਉੱਪਰ ਆ, ਸਾਰਾ ਹੀ ਫਰੰਟ ਵਰਕ ਦੇ ਨਾਲ ਰਹੂਗਾ। ਜਿੰਨਾ ਵੀ ਪ੍ਰਿੰਟ ਆ, ਜਿਹੜੇ ਫਲਾਰ ਹੈ ਪ੍ਰਿੰਟ ਆ, ਇਹਨੂੰ ਵੀ ਹਾਈਲਾਈਟ ਕੀਤਾ ਹੋਇਆ ਤੇ ਬਾਕੀ ਬੇਸ ਕਲਰ ਦੀ ਇਹਦੇ ਸਾਰੇ ਦੇ ਉੱਪਰ ਵਰਕ ਰਹੂਗਾ। ਇਹਦੇ ਨਾਲ ਵੀ ਤੁਹਾਨੂੰ ਸਿਲਕ ਦੀ ਸਲਵਾਰ ਮਿਲ ਜਾਏਗੀ ਜੀ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ ਇਦਾਂ ਰਹੇਗਾ, ਕਾਫੀ ਲੰਮਾ ਚੌੜਾ ਜਿਹਾ ਇਹਦਾ ਦੁਪੱਟਾ। ਇਹ ਲਾਸਟ ਹੀ ਪੀਸ ਆ। ਇਹ ਵੀ ਤੁਹਾਨੂੰ ਰਾਮ ਟੈਕਸ ਦੇ ਉੱਪਰ ਮਿਲੇਗਾ ਜੀ ਸੂਟ, ਬੱਤੀ ਸੌ ਦਾ ਸੂਟ ਆ। ਇਹ ਵੀ ਮਸਲੀਨ ਦਾ ਦੁਪੱਟਾ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ। ਸਿੰਗਲ ਸਿੰਗਲ ਪੀਸ ਹੈ ਇਹ ਸਾਰੇ, ਕੋਈ ਪੈਂਤੀ ਸੌ ਦਾ, ਕੋਈ ਚਾਰ ਹਜ਼ਾਰ ਦਾ, ਤੁਹਾਨੂੰ ਸਾਰੀ ਬੱਤੀ ਸੌ ਦੇ ਵਿੱਚ ਦੇ ਰਹੇ ਹਾਂ ਸੂਟ। ਇਹ ਸੀਗਾ ਜੀ ਤਕਰੀਬਨ ਅਠੱਤੀ ਸੌ ਦਾ ਸੂਟ, ਸਾਰਾ ਹੀ ਫਰੰਟ ਚਿਕਮ ਦੇ ਉੱਪਰ ਵਰਕ ਆ ਤੇ ਅਸ ਤੁਹਾਨੂੰ ਬੱਤੀ ਸੌ ਦਾ ਦੇ ਰਹੇ ਹਾਂ। ਕਲਰ ਆਪਸ਼ਨ ਬਹੁਤ ਸੋਹਣੀ ਆ। ਜਿਹੜਾ ਇਹਦਾ ਫਰੰਟ ਆ, ਫਰੰਟ ਦੀ ਲਾਈਨਿੰਗ ਤੁਹਾਨੂੰ ਨਾਲ ਮਿਲੇਗੀ। ਜਿਹੜਾ ਇਹ ਵਾਲਾ ਫਰੰਟ ਆ, ਚਿਕਮ ਦਾ ਜਿੰਨਾ ਵੀ ਕੰਮ ਹੋਇਆ ਵਾ, ਫਰੰਟ ਦੀ ਲਾਈਨਿੰਗ ਨਾਲ ਆ, ਵਿਦ ਸਲਵਾਰ ਆ ਜੀ ਕਾਟਨ ਦੀ। ਤੇ ਇਹ ਹੈਗਾ ਜੀ ਇਹਦਾ ਬਲੌਕ ਪੇਂਟਿੰਗ ਵਾਲਾ ਬਹੁਤ ਪਿਆਰਾ ਜਿਹਾ ਦੁਪੱਟਾ ਇੱਦਾਂ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ ਤੇ ਥੋੜਾ ਜਿਹਾ ਡਿਜ਼ਾਈਨ ਵੀ ਚੇਂਜ ਰਹੂਗਾ। ਸਟੱਫ ਸੇਮ ਹੈ ਜੀ, ਬ੍ਰਾਂਡ ਸੇਮ ਹੈ, ਆਰਟੈਕਸ ਦੇ ਸੂਟ ਨੇ ਇਹ ਦੋਨੋਂ ਤਿੰਨੋਂ ਜਿਹੜੇ ਤੁਹਾਨੂੰ ਦਿਖਾ ਰਹੇ ਆ। ਇਹ ਸੈਕਿੰਡ ਕਲਰ ਆ, ਇਹਦਾ ਵੀ ਦੁਪੱਟਾ ਦੇਖ ਲਓ ਤੁਸੀਂ, ਇਹ ਦੁਪੱਟਾ ਇਹਦਾ।
ਹਲਕੇ ਹਲਕੇ ਡਿਜ਼ਾਈਨ ਚੇਂਜ ਨੇ ਇਹਨਾਂ ਸਾਰਿਆਂ ਦੇ, ਸਟੱਫ ਸੇਮ ਆ, ਬ੍ਰਾਂਡ ਸੇਮ ਆ ਤੇ ਦੁਪੱਟੇ ਵੀ ਚੇਂਜ ਨੇ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਮਸਲੀਨ ਦੇ ਦੁਪੱਟੇ ਆ ਵਿਦ ਪੇਂਟ ਦੇ ਨਾਲ। ਪ੍ਰਾਈਸ ਹੈਗਾ ਬੱਤੀ ਸੌ। ਰਾਮਟੈਕਸ ਦਾ ਸੂਟ ਹੈ ਜੀ, ਲਾਸਟ ਪੀਸ ਪਿਆ, ਸਾਰਾ ਹੀ ਮਸ਼ੀਨੀ ਕਢਾਈ ਦੇ ਨਾਲ ਸੂਟ ਹੈ ਇਹ। ਆਲ ਓਵਰ ਸੂਟ ਹੈ ਪੰਜ ਮੀਟਰ ਦਾ, ਕਾਟਨ ਤੇ ਰਹੇਗਾ ਸੂਟ ਇਹ। ਜਿਹੜਾ ਇਹਦੇ ਨਾਲ ਦੁਪੱਟਾ ਉਹ ਵੀ ਤੁਹਾਨੂੰ ਇੱਦਾਂ ਪੇਂਟ ਪ੍ਰਿੰਟਡ ਮਿਲੇਗਾ। ਬਹੁਤ ਸੋਹਣਾ ਪੇਂਟ ਹੋਇਆ ਹੋਇਆ ਦੁਪੱਟੇ ਤੇ, ਮਸਲੀਨ ਦਾ ਦੁਪੱਟਾ। ਲਾਸਟ ਪੀਸ ਆ ਜੀ। ਇਹ ਸਾਰੇ ਅਠੱਤੀ ਸੌ ਵਾਲੇ ਆ ਸੂਟ ਜਿਹੜੇ ਤੁਹਾਨੂੰ ਮੈਂ ਰਾਮਟੈਕਸ ਤੇ ਦਿਖਾ ਰਹੀ ਹਾਂ। ਇਹ ਸੂਟ ਵੀ ਅਠੱਤੀ ਸੌ ਦਾ, ਇਹ ਵੀ ਲਾਸਟ ਪੀਸ ਆ। ਸੈਂਟਰ ਪੈਨਲ ਦੇ ਨਾਲ ਆ, ਬਹੁਤ ਸੋਹਣਾ ਵਰਕ ਹੈ ਸਾਈਡਾਂ ਤੇ। ਠੀਕ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ, ਦੁਪੱਟਾ ਹੀ ਬਹੁਤ ਪਿਆਰਾ ਸੂਟ ਦਾ। ਇਹ ਸਾਰੇ ਚਿਕਨ ਵਰਕ ਦੇ ਉੱਪਰ ਬਣਿਆ ਹੋਇਆ ਰਾਮਟੈਕਸ ਦਾ ਸੂਟ ਆ, ਪਿਓਰ ਕਾਟਨ ਦੇ ਉੱਪਰ। ਸਾਰਾ ਹੀ ਫਰੰਟ ਚਿਕਨ ਤੇ ਆ, ਨੈਕ ਤੇ ਪੈਚ ਆ, ਘੇਰੇ ਤੇ ਵੀ ਪੈਚ ਆ ਜੀ, ਤੇ ਇਹਨੂੰ ਪੇਂਟ ਦੇ ਨਾਲ ਬਹੁਤ ਸੋਹਣਾ ਹਾਈਲਾਈਟ ਕੀਤਾ ਹੋਇਆ। ਠੀਕ ਹੈ ਜੀ। ਇਹਦੀ ਬੈਕ ਸਾਈਡ ਆ ਜਿਹੜੀ, ਉਹ ਵੀ ਤੁਹਾਨੂੰ ਸਾਰੀ ਇਦਾਂ ਚਿਕਨ ਵਰਕ ਵਾਲੀ ਹੀ ਮਿਲੇਗੀ। ਇਹਦੇ ਨਾਲ ਤੁਹਾਨੂੰ ਪ੍ਰਿੰਟਡ ਦੁਪੱਟਾ ਮਿਲੇਗਾ ਮਸਲੀਨ ਦਾ, ਜਿਹੜਾ ਪੈਚ ਲੱਗਿਆ ਵਾ ਸੇਮ ਉਸੇ ਡਿਜ਼ਾਈਨ ਦਾ। ਕਲਰ ਆਪਸ਼ਨ ਮਿਲ ਜਾਏਗੀ ਜੀ। ਇੱਕ ਸਲਵਾਰਾਂ ਦਾ ਕਲਰ ਸੇਮ ਰਹੂਗਾ, ਕਰੀਮ ਕਲਰ ਦੀਆਂ ਸਲਵਾਰਾਂ ਸਾਰਿਆਂ ਦੇ ਨਾਲ। ਤੇ ਦੁਪੱਟਿਆਂ 'ਚ ਜਿੱਦਾਂ ਇਸ ਦੇ ਵਿੱਚ ਥੋੜ੍ਹਾ ਪੈਰਟ ਟੋਨ ਆ ਗਈ, ਇਸ 'ਚ ਫਰੋਜ਼ੀ ਲਾਈਟ ਆ ਗਿਆ ਤੇ ਇੱਕ 'ਚ ਇਹ ਪਰਪਲ ਟੋਨ ਆ ਗਈ। ਬਾਕੀ ਸਾਰਾ ਹੀ ਸੇਮ ਰਹੂਗਾ, ਨੈਕ ਤੇ ਪੈਚ ਵੀ, ਦੁਪੱਟੇ ਵੀ ਪ੍ਰਿੰਟਡ। ਠੀਕ ਹੈ ਜੀ। ਪ੍ਰਾਈਸ ਵੀ ਸੇਮ ਇਹਨਾਂ ਦਾ। ਔਰਗੈਂਜ਼ਾ ਦਾ ਸੂਟ ਦਿੰਨੇ ਆ ਜੀ ਤੁਹਾਨੂੰ, ਬਹੁਤ ਪਿਆਰਾ ਜਿਹਾ।
ਸੀਕੁਐਂਸ ਵਰਕ ਦੇ ਨਾਲ ਰਹੂਗਾ ਤੇ ਬਹੁਤ ਸੋਹਣਾ ਸੂਟ ਆ, ਕਲਰ ਵੀ ਬਹੁਤ ਪਿਆਰਾ ਹੈ। ਬਣਨ ਤੋਂ ਬਾਅਦ ਸਰਦਾਰੀ ਜਿਹੀ ਲੁੱਕ ਆਉਣੇ ਵਾਲੀ ਹੈ ਸੂਟ ਦੀ। ਘੇਰੇ ਤੇ ਆਰੀ ਵਰਕ ਹੋਇਆ ਹੋਇਆ ਸਾਰੇ ਤੇ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ। ਔਰਗੈਂਜ਼ਾ ਦਾ ਹੀ ਫੁੱਲ ਪੇਸਟਿੰਗ ਦੇ ਨਾਲ ਇਹ ਦੁਪੱਟਾ, ਸਾਰੀ ਸਾਈਡ ਇਦਾਂ ਫੋਰ ਸਾਈਡ ਹੀ ਤੁਹਾਨੂੰ ਵਰਕ ਮਿਲ ਜਾਏਗਾ। ਪੇਸਟਿੰਗ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਆ। ਇਹ ਵੀ ਪੀਸ ਤੁਹਾਨੂੰ ਕਾਫੀ ਜ਼ਿਆਦਾ ਡਿਸਕਾਊਂਟ 'ਚ ਮਿਲ ਰਿਹਾ, ਲਾਸਟ ਪੀਸ ਆ। ਜਾਰਜੱਟ ਦੇ ਉੱਪਰ ਸੂਟ ਆ ਜੀ। ਬਹੁਤ ਸੋਹਣਾ ਪੀਸ ਆ, ਪਿਓਰ ਜਾਰਜੱਟ ਆ ਜੀ ਇਹ। ਸ਼ਰਟ ਦਾ ਜਿਹੜਾ ਸਟੱਫ ਆ, ਨੈਕ ਤੇ ਵੀ ਤੁਹਾਨੂੰ ਵਰਕ ਮਿਲ ਜਾਏਗਾ, ਘੇਰੇ ਤੇ ਵੀ ਵਰਕ ਮਿਲ ਜਾਏਗਾ। ਇਹਦੇ ਨਾਲ ਪਿਓਰ ਮਸਲੀਨ ਦੀ ਸਲਵਾਰ ਆ ਤੇ ਜਾਰਜੱਟ ਦਾ ਹੀ ਪਿਓਰ ਦਾ ਮਿਲੇਗਾ ਤੁਹਾਨੂੰ ਦੁਪੱਟਾ, ਠੀਕ ਹੈ ਜੀ। ਅਠੱਤੀ ਸੌ ਵਾਲੇ ਸੂਟ ਨੇ ਇਹ ਤੇ ਅੱਜ ਤੁਹਾਨੂੰ ਬੱਤੀ ਸੌ ਵਿੱਚ ਮਿਲ ਰਹੇ ਆ। ਕਲਰ ਆਪਸ਼ਨ ਦਿਖਾ ਦਿੰਦੇ ਆ। ਨੈਕ ਤੇ ਵੀ ਵਰਕ ਆ, ਘੇਰਾ ਜੀ। ਇਹ ਸੈਕਿੰਡ ਕਲਰ ਬਹੁਤ ਸੋਹਣਾ, ਇਹ ਦੋ ਹੀ ਕਲਰ ਨੇ ਇਹਦੇ ਵਿੱਚ। ਨੈਕਸਟ ਮਸਲੀਨ ਦਾ ਸੂਟ ਦਿੰਨੇ ਆ ਜੀ ਰਾਮਟੈਕਸ ਬ੍ਰਾਂਡ ਤੇ, ਲਾਸਟ ਪੀਸ ਪਿਆ। ਜਿਹੜਾ ਵੀ ਸੂਟ ਲੈਣਾ ਤੁਸੀਂ ਅੱਜ ਦੀ ਵੀਡੀਓ ਦੇ ਵਿੱਚੋਂ, ਬੱਤੀ ਸੌ ਦਾ ਸੂਟ ਆ, ਕਾਫੀ ਜ਼ਿਆਦਾ ਡਿਸਕਾਊਂਟ ਤੇ ਮਿਲ ਰਹੇ ਨੇ ਤੁਹਾਨੂੰ ਸੂਟ। ਬਹੁਤ ਪਿਆਰਾ ਮਸਲੀਨ ਦਾ ਦੁਪੱਟਾ, ਲਾਸਟ ਪੀਸ। ਔਰਗੈਂਜ਼ਾ ਦੇ ਸੂਟ ਨੇ ਜੀ। ਇਹਨੂੰ ਤੁਸੀਂ ਫੰਕਸ਼ਨ ਵਿੱਚ ਵੀ ਪਾਓਗੇ ਤਾਂ ਬਹੁਤ ਸੋਹਣੀ ਲੁੱਕ ਆਏਗੀ ਸੂਟ ਦੀ। ਔਰਗੈਂਜ਼ਾ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ। ਬਹੁਤ ਪਿਆਰਾ ਓਰੀਜਨਲ ਮਿਰਰ ਦੇ ਨਾਲ ਵਰਕ ਹੈ ਸਾਰਾ ਹੀ। ਔਰਗੈਂਜ਼ਾ ਦਾ ਹੀ ਦੁਪੱਟਾ ਇਹਦਾ, ਇਹ ਹੈਗਾ ਜੀ ਦੁਪੱਟਾ। ਇਹ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ। ਇੱਕ ਦੇ ਨਾਲ ਇਹ ਨੇਵੀ ਬਲੂ ਕਲਰ ਦੀ ਸਲਵਾਰ, ਠੀਕ ਹੈ, ਸੇਮ ਡਿਜ਼ਾਈਨ 'ਚ। ਇੱਕ ਦੇ ਨਾਲ ਤੁਹਾਨੂੰ ਮਿਲ ਜੇਗਾ ਜੀ ਇਹ ਬੋਟਲ ਗ੍ਰੀਨ ਕਲਰ ਦੀ ਸਲਵਾਰ ਆ। ਇੱਕ ਹੈਗਾ ਇਹਦੇ ਵਿੱਚ ਬਲੈਕ ਕਲਰ, ਠੀਕ ਹੈ। ਇਹ ਮੈਰੂਨ ਜਿਹਾ ਸ਼ੇਡ ਤੁਸੀਂ ਦੇਖ ਹੀ ਲਿਆ। ਚਾਰ ਕਲਰ ਨੇ ਬੱਤੀ ਸੌ ਪ੍ਰਾਈਸ ਦੇ ਵਿੱਚ।
ਇਹ ਪਿਓਰ ਦੇ ਸੂਟ ਨੇ ਜੀ, ਪਿਓਰ ਮਸਲੀਨ ਦੇ। ਇੱਕ ਦੋ ਪੀਸ ਰਹਿ ਗਏ ਆ, ਕਾਫੀ ਸਾਰੇ ਸੂਟ ਸੀਗੇ ਇਹਨਾਂ ਦੇ ਵਿੱਚ। ਬਰੋਕੇਟ ਬੂਟੀ ਦੇ ਨਾਲ ਹੈ ਸੂਟ ਇਹ, ਪਿਓਰ ਮਸਲੀਨ ਦੇ ਉੱਪਰ। ਬਹੁਤ ਸੋਹਣਾ ਸੂਟ ਆ, ਕਾਫੀ ਜ਼ਿਆਦਾ ਲੈਸ ਪ੍ਰਾਈਸ ਤੁਹਾਨੂੰ ਸੂਟ ਮਿਲ ਰਿਹਾ ਹੈ। ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ। ਇਹ ਸਾਰੇ ਵਰਕ ਹੋਇਆ ਵਾ ਇਸ ਦੇ ਉੱਪਰ, ਜਿੰਨਾ ਵੀ ਤੁਸੀਂ ਦੇਖ ਰਹੇ ਹੋ। ਇਹ ਵੀ ਨੀਚੇ ਵਰਕ ਵਾਲੇ ਪੈਚ ਲੱਗੇ ਹੋਏ ਆ, ਐਕਸਟਰਾ ਪੈਚ ਤੁਹਾਨੂੰ ਬਾਜੂ ਵਾਸਤੇ ਮਿਲ ਜੇਗਾ। ਇਹ ਹੈਗੀ ਇਹਦੀ ਸਲਵਾਰ ਪਿਓਰ ਮਸਲੀਨ ਦੀ ਤੇ ਪਿਓਰ ਮਸਲੀਨ ਦਾ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਦਿੰਨੇ ਆ, ਅਲੱਗ-ਅਲੱਗ ਡਿਜ਼ਾਈਨ ਆਣਗੇ ਵੀ ਸਭ ਦਾ ਬਲੈਕ ਹੀ ਰਹੂਗਾ। ਇਹ ਸਾਰਾ ਹੀ ਫਰੰਟ ਡਿਜ਼ਾਈਨ ਆ। ਠੀਕ ਹੈ, ਦੇਖੋ ਬੈਕ ਪੱਲੇ ਤੇ ਸਿਰਫ ਤੁਹਾਨੂੰ ਬਰੋਕੇਟ ਬੂਟੀ ਮਿਲੇਗੀ। ਇਹ ਬਟਨਸ ਵਗੈਰਾ ਨਾਲ ਨੇ ਸਾਰੇ। ਦੁਪੱਟੇ ਬਹੁਤ ਪਿਆਰੇ ਆ ਸਾਰੇ ਸੂਟਾਂ ਦੇ। ਇਹਦੇ ਵਿੱਚ ਇੱਕ ਤੁਹਾਨੂੰ ਜਿਹੜਾ ਪਹਿਲਾਂ ਦਿਖਾਇਆ ਉਹ 'ਚ ਇਹ ਸੇਮ ਦੇ ਵਿੱਚ ਹੀ ਆ, ਥੋੜਾ ਜਿਹਾ ਘੇਰੇ ਦਾ ਫਰਕ ਆ ਜਾਏਗਾ। ਠੀਕ ਹੈ ਜੀ। ਗੰਗਾ ਬ੍ਰਾਂਡ ਦਾ ਸੂਟ ਆ, ਲਾਸਟ ਹੀ ਪੀਸ ਰਹਿ ਗਿਆ। ਸ਼ਿਮਰ ਦੇ ਉੱਪਰ ਹੈ ਜੀ ਸ਼ਰਟ, ਕਾਟਨ ਸ਼ਿਮਰ ਦੇ ਉੱਪਰ, ਮਸਲੀਨ ਦੀ ਸਲਵਾਰ ਦੇ ਨਾਲ ਰਹੇਗਾ ਸੂਟ ਇਹ। ਮਸਲੀਨ ਦੀ ਸਲਵਾਰ ਹੈ ਜੀ, ਸ਼ਿਮਰ ਮਸਲੀਨ ਦੀ ਸ਼ਰਟ ਹੈ ਜੀ ਤੇ ਇਹ ਹੈਗਾ ਇਹਦਾ ਦੁਪੱਟਾ ਔਰਗੈਂਜ਼ਾ ਦੇ ਵਿੱਚ। ਇਦਾਂ ਰਹੇਗੀ ਇਹਦੀ ਲੁੱਕ। ਬਹੁਤ ਸੋਹਣਾ ਸੂਟ ਹੈ, ਲਾਸਟ ਪੀਸ ਆ। ਪ੍ਰਿੰਟ ਬਹੁਤ ਸੋਹਣਾ, ਕਲਰ ਬਹੁਤ ਸੋਹਣਾ ਹੈ। ਅਠੱਤੀ ਸੌ ਵਾਲਾ ਸੂਟ ਆ ਤੇ ਦੁਪੱਟਾ ਦੇਖਿਓ ਜੀ ਸੂਟ ਦਾ, ਇਹ ਹੈਗਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ। ਇਹ ਬਸ ਇਹ ਲਾਸਟ ਹੀ ਸੈੱਟ ਆ, ਹੁਣ ਇਸ ਤੋਂ ਬਾਅਦ ਇਹ ਸੈੱਟ ਨਹੀਂ ਆਏਗਾ। ਇਹ ਤੁਹਾਨੂੰ ਕਾਫੀ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ। ਇਹ ਹੈਗਾ ਇਹਦਾ ਦੁਪੱਟਾ।
ਐਦਾਂ ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਪ੍ਰਾਈਸ ਹੈਗਾ ਜੀ ਸਾਰਿਆਂ ਦਾ ਬੱਤੀ ਸੌ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜੋ ਵੀ ਸੂਟ ਪਸੰਦ ਆ, ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, thank you so much.